ਮੈਂ mahantbabapargatdassji ਜੋ ਕਿ ਬੀੜ ਵਾਲਾ ਟੱਲਾ, ਪਿੰਡ ਸਫੀਪੁਰ ਕਲਾਂ। ਇਹ ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ, ਬਾਬਾ ਅਮਰਦਾਸ ਜੀ, ਬਾਬਾ ਬ੍ਰਹਮਦਾਸ ਜੀ, ਉਹਨਾਂ ਦਾ ਇਹ ਅਸਥਾਨ ਹੈ, ਜਿਸ ਨੂੰ ਬੀੜ ਵਾਲਾ ਟੱਲਾ ਕਿਹਾ ਜਾਂਦਾ ਹੈ। ਤੇ ਅੱਜ 5 ਜੂਨ ਹੈ, ਜਿਸ ਦੇ ਕਰਕੇ ਜੋ ਵਾਤਾਵਰਨ ਦਿਵਸ ਹੈ, ਵਾਤਾਵਰਨ ਦਿਵਸ ਨੂੰ ਮਨਾਉਂਦੇ ਹੋਏ ਅਸੀਂ ਅੰਬ ਦਾ ਪੇੜ ਅਤੇ ਇੱਕ ਜਾਮਣ ਦਾ, ਤੇ ਹੋਰ ਵੀ ਅਸੀਂ ਦਰਖਤ ਇਸ ਸਥਾਨ ਤੇ ਪਹਿਲਾਂ ਕਾਫੀ ਲਗਾਏ ਹੋਏ ਨੇ। ਇਸ ਸਥਾਨ ਨੂੰ ਬੀੜ ਵਾਲਾ ਟੱਲਾ ਕਿਹਾ ਜਾਂਦਾ ਹੈ, ਜੋ ਕਿ ਇੱਥੇ ਬਹੁਤ ਵਧੀਆ ਬੀੜ ਵੀ ਹੈ। ਦਰਖਤ ਲੱਗੇ ਹੋਏ ਨੇ ਇਸ ਸਥਾਨ ਤੇ, ਬੀੜ ਦੇ ਕਰਕੇ ਇਸ ਨੂੰ ਬੀੜ ਵਾਲਾ ਟੱਲਾ ਕਿਹਾ ਜਾਂਦਾ ਹੈ। ਬਹੁਤ ਇਹ ਟੱਲਾ ਮਹਾਨਤਾ ਰੱਖਦਾ ਹੈ। ਇੱਥੇ ਬਾਬਾ ਅਮਰਦਾਸ ਜੀ ਜੋ ਸਫੀਪੁਰ ਕਲਾਂ ਵਾਲੇ, ਤੇ ਉਹਨਾਂ ਨੇ ਇੱਥੇ ਜਪ ਤਪ ਕੀਤਾ ਹੈ, ਬਾਬਾ ਬ੍ਰਹਮਦਾਸ ਜੀ ਨੇ ਜਪ ਤਪ ਕੀਤਾ ਹੈ। ਇਸ ਕਰਕੇ ਅਸੀਂ ਇਸ ਬੀੜ ਨੂੰ ਹੋਰ ਵਧਾਉਂਦੇ ਹੋਏ ਅਤੇ ਵਾਤਾਵਰਨ ਦੇ ਵਿੱਚ ਜੋ ਦਰਖਤ ਨੇ, ਕਿਉਂਕਿ ਜੇ ਦਰਖਤ ਹੋਣਗੇ ਤਾਂ ਛਾਂ ਹੋਊਗੀ, ਛਾਂ ਹੋਊਗੀ ਤਾਂ ਇਹ ਜਿਹੜੀ ਧੁੱਪ ਹੈ, ਗਰਮੀ ਹੈ, ਇਹ ਘੱਟ ਜੂਗੀ। ਤੇ ਦਰਖਤ ਵੱਧ ਤੋਂ ਵੱਧ ਹੋਣਗੇ, ਇਹ ਦਰਖਤਾਂ ਦੇ ਨਾਲ ਬਾਰਿਸ਼ ਵੀ ਵੱਧ ਆਉਂਦੀ ਹੈ, ਜਿਸ ਕਰਕੇ ਸਾਨੂੰ ਬਾਰਿਸ਼ ਦੇ ਨਾਲ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ। ਤੇ ਸਾਡੇ ਜੋ ਵੀ ਕੋਈ ਫਸਲ ਬੀਜਦੇ ਹਾਂ, ਸਾਨੂੰ ਉਹਦੇ ਵਾਸਤੇ ਬਾਰਿਸ਼ ਦੀ ਬਹੁਤ ਲੋੜ ਪੈਂਦੀ ਹੈ। ਤੇ ਇਸ ਕਰਕੇ ਅਸੀਂ ਬਾਬਾ ਅਮਰਦਾਸ ਜੀ ਦੇ ਟੱਲੇ ਤੇ, ਜੋ ਕਿ ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀ ਦੀ ਕਿਰਪਾ ਦਾ ਸਦਕਾ ਇਹ ਸਥਾਨ ਬਣਿਆ ਹੋਇਆ ਹੈ। ਜਾਮਣ ਦਾ ਪੇੜ ਹੈ ਅਤੇ ਅੰਬ ਦਾ ਪੇੜ ਹੈ, ਅੰਬ ਲੱਗਿਆ ਹੋਇਆ ਵੀ ਹੈ ਇਹਨੂੰ। ਤੇ ਅਸੀਂ ਇਸ ਕਰਕੇ ਮਹਿੰਗੇ ਪੇਡੇ ਲੈ ਕੇ ਆਏ ਹਾਂ। 5 ਜੂਨ ਨੂੰ ਮੁੱਖ ਰੱਖਦਿਆਂ ਹੋਇਆਂ ਤੁਸੀਂ ਸਾਰਿਆਂ ਨੇ 1 ਤੋਂ 2 ਦਰਖਤਾਂ ਤੱਕ ਸਾਰਿਆਂ ਨੇ ਲਗਾਉਣਾ ਤੇ ਸੰਗਤ ਨੇ ਮੇਰੀ ਬੇਨਤੀ ਪ੍ਰਵਾਨ ਕਰਨੀ। ਬਹੁਤ ਬਹੁਤ ਸੰਗਤ ਦਾ ਧੰਨਵਾਦ। ਬੋਲ ਸ੍ਰੀ ਚੰਦਰ ਭਗਵਾਨ ਕੀ ਜੈ। ਚੱਲ ਬਚਾ ਕੇ ਆਰਾਮ ਸੇ।
ਇੱਕ ਮਿੰਟ ਭਾਈ।
ਚਲ ਚਲੋ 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 ਚਲੋ।
ਲਿਓ ਬਾਬਾ ਜੀ, ਆਹ ਮਿੱਟੀ ਮੁੜੀ।
ਬਸ।